ਫਿਲੌਰ ਦੀ ਕਰਿਮਕਾ ਫੈਕਟਰੀ ਵੱਲੋਂ ਪਿੰਡ ਸੈਫਾਬਾਦ ਵਿਖੇ ਫਰੀ ਮੈਡੀਕਲ ਕੈਂਪ ਲਗਾਇਆ ਗਿਆ। ਫਿਲੋਰ ਦੇ ਨਜ਼ਦੀਕੀ ਪਿੰਡ ਸੈਫਾਬਾਦ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਮਿਸੇਜ ਬੈਕਟਰ ਫੂਡ ਸਪੈਸ਼ਿਆਲਿਟੀਜ਼ ਲਿਮਟਿਡ ਕਰਿਮਕਾ ਫੈਕਟਰੀ ਵੱਲੋਂ ਵਰਲਡ ਕੈਂਸਰ ਕੇਅਰ ਦੀ ਟੀਮ ਨੂੰ ਬੁਲਾ ਕੇ ਮੁਫਤ ਕੈਂਸਰ ਅਤੇ ਸਰੀਰਕ ਜਾਂਚ ਦਾ ਕੈਂਪ ਲਗਵਾਇਆ ਗਿਆ, ਜਿਸ ਵਿੱਚ ਵਰਲਡ ਕੈਂਸਰ ਕੇਅਰ ਦੀ ਟੀਮ ਦੇ ਕਰੀਬ 30 ਮੈਂਬਰਾਂ ਨੇ ਇਲਾਕੇ 'ਚੋਂ ਤੋਂ ਵੱਡੀ ਗਿਣਤੀ 'ਚ ਆਏ ਲੋਕਾਂ ਦੇ ਜਨਰਲ ਚੈੱਕਅਪ ਅਤੇ ਕੈਂਸਰ ਸੰਬੰਧੀ ਟੈਸਟਾਂ ਦੇ ਸੈਂਪਲ ਲਏ ਅਤੇ ਕਈ ਪ੍ਰਕਾਰ ਦੀਆਂ ਦਵਾਈਆਂ ਵੀ ਵੰਡੀਆਂ। ਇਸ ਕੈਂਪ ਦੀ ਸ਼ੁਰੂਆਤ ਆਪ ਦੇ ਹਲਕਾ ਇੰਚਾਰਜ ਅਤੇ ਪੰਜਾਬ ਐਜੂਕੇਸ਼ਨ ਬੋਰਡ ਦੇ ਵਾਇਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਰੀਬਨ ਕੱਟ ਕੇ ਕੀਤੀ। ਇਸ ਕੈਂਪ ਲਈ ਵਿਸ਼ੇਸ਼ ਤੌਰ ਤੇ ਪਿੰਡ ਦੇ ਸਰਪੰਚ ਪ੍ਰੀਤਮ ਰਾਮ ਸ਼ੌਕੀ, ਕਾਂਗਰਸੀ ਆਗੂ ਪ੍ਰਿਥੀਪਾਲ ਸਿੰਘ ਖਹਿਰਾ, ਵਿਪਨ ਚੌਧਰੀ, DAV principal SK Midda, ਰਿਟਾ BPO Harmesh ਰਾਹੀ, ਰਿਟਾ ਲੈਕਚਰਾਰ ਭੁਪਿੰਦਰ ਲਾਲ ਅਤੇ ਜਸਵਿੰਦਰ ਕਲਸੀ ਨੇ ਫੈਕਟਰੀ ਦੇ ਸੰਸਥਾਪਕ ਮਿਸੇਜ ਰਜਨੀ ਬੈਕਟਰਸ, MD Anup ਬੈਕਟਰਸ, GM Joginder Singh ਤੋਂ ਇਲਾਵਾ ਠੇਕੇਦਾਰ ਮਦਨ ਲਾਲ ਹੁਣਾਂ ਦਾ ਧੰਨਵਾਦ ਕੀਤਾ। ਕੈਂਪ ਸੰਬੰਧੀ ਡਾਕਟਰ ਧਰਮਿੰਦਰ ਢਿੱਲੋਂ ਨੇ ਦੱਸਿਆ ਕਿ ਅੱਜ ਕਰੀਬ 700 ਦੇ ਕਰੀਬ ਲੋਕਾਂ ਨੇ ਕੈਂਪ ਦਾ ਲਾਹਾ ਲਿਆ, ਜਿਨ੍ਹਾਂ ਚੋਂ 400 ਦੇ ਕਰੀਬ ਲੋਕਾਂ ਦੇ ਟੈਸਟ ਕਰਕੇ ਰਿਪੋਰਟਾਂ ਦਿੱਤੀਆਂ ਗਈਆਂ ਅਤੇ 100 ਦੇ ਕਰੀਬ ਲੋਕਾਂ ਦੀਆਂ ਰਿਪੋਰਟਾਂ 10 ਦਿਨ ਬਾਅਦ ਮਿਲਣਗੀਆਂ। ਇਸ ਤੋਂ ਇਲਾਵਾ ਅੱਖਾਂ ਨਾਲ ਸੰਬੰਧਿਤ ਮਰੀਜ਼ਾਂ ਨੂੰ ਫਰੀ ਐਨਕਾਂ ਵੀ ਵੰਡੀਆਂ ਗਈਆਂ। ਇਸ ਮੌਕੇ ਤੇ ਹਿੰਗ ਸਰਪੰਚ ਨਿਰਮਲ ਸਿੰਘ, ਤੀਰਥ ਸਿੰਘ ਜੌਹਲ, ਸੁਰਿੰਦਰਪਾਲ ਬਛੋਵਾਲ, ਅੱਟੀ ਸਰਪੰਚ ਬਲਵੀਰ ਚੋਪੜਾ, ਜੀਤ ਰਾਮ ਸੈਫਾਬਾਦ, ਮਨੋਹਰ ਲਾਲ ਤੁਲੀ, ਚੱਗਰ ਸਾਹਿਬ, ਗੱਜਣ ਸਿੰਘ, ਅਮਰੀਕ ਸਿੰਘ, ਭਜਨ ਲਾਲ, ਮੱਖਣ ਲਾਲ, ਹਰਮਿੰਦਰ ਸਿੰਘ ਮਾਹਲ ਆਦਿ ਹਾਜ਼ਰ ਸਨ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਅੱਜ ਪਿੰਡ ਸੈਫਾਬਾਦ ਵਿੱਚ ਕਰਿਮਕਾ ਬ੍ਰੈਡ ਫੈਕਟਰੀ ਦੇ ਸਹਿਯੋਗ ਨਾਲ ਇੱਕ ਕੈਂਸਰ ਕੇਅਰ ਜਿਹੜਾ ਵਾ ਕੈਂਪ ਲਗਾਇਆ ਜਾ ਰਿਹਾ ਹੈਗਾ। ਤੁਸੀਂ ਇੱਥੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈਗਾ, ਕਿਉਂਕਿ ਤੁਸੀਂ ਮੈਂ ਕਿਹਾ ਮੈਨੇਜਰ ਹੈਗੇ ਹੋ ਉਸ ਕੰਪਨੀ ਦੇ। ਸਰ, ਕੀ ਤੁਹਾਡਾ ਸਹਿਯੋਗ ਹੈਗਾ ਇਹਨੂੰ ਪੂਰਾ ਜਿਹੜਾ ਕੈਂਪ ਲਗਾਉਣ ਵਿੱਚ ਸਰ?
ਸਰ, ਇਹ ਜਿਹੜੀ ਵਰਲਡ ਕੈਂਸਰ ਕੇਅਰ ਸੰਸਥਾ ਵਾ, ਜਿਹੜੀ ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਚਲਾਈ ਜਾ ਰਹੀ ਹੈ ਔਰ ਇਹ ਕੈਂਸਰ ਉੱਤੇ ਕੰਮ ਕਰ ਰਹੀ ਹੈ। ਕੈਂਸਰ ਦੀ ਜਾਗਰੂਕਤਾ ਤੇ ਕੈਂਸਰ ਦੇ ਟੈਸਟ ਇਸ 'ਚ ਕੀਤੇ ਜਾਂਦੇ ਨੇ ਔਰ ਕੈਂਸਰ ਦਾ ਜਿਹੜਾ ਇੱਕ ਟੈਸਟ ਹੋਇਆ, ਘੱਟੋ ਘੱਟ ਉਹਦਾ 10,000 ਰੁਪਈਆ ਉਹਦਾ ਲੱਗਦਾ, ਜਿਹੜੇ ਕਿ ਉਹੋ ਜਿਹੇ ਟੈਸਟ ਅਤੇ ਹੋਰ ਵੀ ਜਿਹੜੇ ਉਸ ਨਾਲ ਸੰਬੰਧਿਤ ਟੈਸਟ ਨੇ, ਜਨਰਲ ਹੈਲਥ ਦੇ ਟੈਸਟ ਵੀ ਹੋਣਗੇ ਇੱਥੇ ਔਰ ਉਹ ਸਾਰੇ ਟੈਸਟ ਫ੍ਰੀ ਕੀਤੇ ਜਾਣਗੇ। ਔਰ ਇਹ ਸਾਰੇ ਜਿਹੜੀ ਇੱਥੇ ਕੈਂਪ ਲੱਗ ਰਿਹਾ ਵਾ ਆਪਣਾ ਇਹਦੇ ਹੈਗੇ ਆ ਮੈਡੀਕਲ ਦਾ, ਉਹਦੇ ਵਿੱਚ ਜਿੰਨੇ ਵੀ ਅਰੇਂਜਮੈਂਟ ਨੇ ਉਹ ਕਰੀਮਕਾ ਫੈਕਟਰੀ ਮਿਸ ਬੈਕਟਰ ਫੂਡ ਕਰ ਰਹੀ ਹੈ। ਸਾਡੇ ਜੋ ਕੰਪਨੀ ਕਰੀਮਕਾ ਦੇ ਸੰਸਥਾਪਕ ਆ ਮੈਡਮ ਰਜਨੀ ਬੈਕਟਰ ਜੀ, ਉਹ ਸਮਾਜ ਦੇ ਭਲਾਈ ਦੇ ਕੰਮਾਂ ਵਿੱਚ ਜੋ ਬੜਾ ਉਤਸ਼ਾਹ ਨਾਲ ਹਿੱਸਾ ਲੈਂਦੇ ਨੇ, ਉਹਨਾਂ ਦੇ ਰਹਿਨੁਮਾਈ ਹੇਠ ਅਤੇ ਸਾਡੇ ਜਿਹੜੇ MD Aਨੂਪ ਬੈਕਟਰ ਜੀ, ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸਾਰਾ ਕੈਂਪ ਆਪਣੇ ਇਲਾਕੇ ਵਿੱਚ ਲਗਵਾਇਆ, ਤਾਂ ਕਿ ਜਿਸ ਇਲਾਕੇ ਵਿੱਚ ਫੈਕਟਰੀ ਲੱਗੀ ਹੋਈ ਹੈ, ਉੱਥੋਂ ਦੇ ਇਲਾਕੇ ਦੇ ਲੋਕਾਂ ਨੂੰ ਵੱਧ ਤੋਂ ਵੱਧ ਜੋ ਸਿਹਤ ਸੰਬੰਧੀ ਸਹੂਲਤਾਂ ਵਾ, ਉਹਦੇ ਸੰਬੰਧੀ ਦਿੱਤੀਆਂ ਜਾਣ ਅਤੇ ਜੋ ਵੀ ਉਹਨਾਂ ਦੀ ਹੈਲਪ ਕੀਤੀ ਜਾ ਸਕਦੀ ਹੋਵੇ ਤੇ ਅਸੀਂ ਉਹ ਕਰ ਸਕੀਏ। ਇਸ ਸੰਬੰਧ ਵਿੱਚ ਅਸੀਂ ਸੈਫਾਬਾਦ ਸਕੂਲ ਦੇ ਪ੍ਰਾਇਮਰੀ ਸਕੂਲ ਵਿੱਚ, ਇਹਦੇ ਵਿੱਚ ਪਿੰਡ ਵਿੱਚ ਇਹ ਕੈਂਪ ਲਗਵਾਇਆ ਹੈ ਔਰ ਇਹ ਕੈਂਪ ਅੱਜ 10 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਚੱਲੇਗਾ। ਔਰ ਜੋ ਵੀ ਇਲਾਕੇ ਦੇ ਇੱਥੇ ਨੇੜੇ ਦੇ 5, 10, 15 ਪਿੰਡ ਨੇ ਜਿਹੜੇ, ਉਹਨਾਂ 'ਚ ਅਨਾਉਂਸਮੈਂਟ ਕਰਵਾਈ ਗਈ। ਉੱਥੋਂ ਦੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ ਇੱਥੇ ਬਹੁਤ ਸਹਿਯੋਗ ਦਿੱਤਾ। ਸੈਫਾਬਾਦ ਦੀ ਜਿਹੜੀ ਪੰਚਾਇਤ ਹੈ ਔਰ ਉਹਨਾਂ ਦੇ ਮੈਂਬਰ ਨੇ, ਉਹ ਵੀ ਪਿਛਲੇ 3-4 ਦਿਨਾਂ ਤੋਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੱਗੇ ਹੋਏ ਆ ਔਰ ਉਹਨਾਂ ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਯੋਗਦਾਨ ਪਾਇਆ ਉਹਦੇ ਪ੍ਰਬੰਧ ਵਿੱਚ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਜਿਹੜੇ ਇਲਾਕੇ ਦੇ ਲੋਕ ਨੇ, ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾ ਰਹੇ ਨੇ ਔਰ ਆਪਣੀ ਸਿਹਤ ਪ੍ਰਤੀ ਜਾਗਰੂਕ ਹੋ ਰਹੇ ਨੇ।
ਠੀਕ ਹੈ ਸਰ, ਇੱਕ ਪਤਾ ਲੱਗਾ ਵੀ ਰਜਨੀ ਜਿਹੜੀ ਬੈਕਟਰ ਜੀ ਹੈਗੀ ਆ, ਹੋਰ ਵੀ ਸਮਾਜ ਸੇਵੀ ਕੰਮ ਕਰਦੇ ਹੈਗੇ, ਮੈਂ ਸਕੂਲ ਨੂੰ ਵੀ ਕਾਫੀ ਸਹਿਯੋਗ ਦਿੱਤਾ ਹੈਗਾ। ਇੱਕ ਤੁਸੀਂ ਹੋਰ ਵੀ ਅੱਜ ਐਲਾਨ ਕੀਤਾ ਹੈਗਾ ਵੀ ਇਹ ਸਕੂਲ ਨੂੰ ਹੋਰ ਵੀ ਕੁਝ ਬਣਾ ਕੇ ਦੇਣ ਜਾ ਰਹੇ ਤੁਸੀਂ?
ਹਾਂ, ਦੇਖੋ, ਸਾਡੇ ਜਿਹੜੇ ਕਰਿਮਕਾ ਫੈਕਟਰੀ ਹੈ, ਉਹਦੇ ਵੱਲੋਂ ਸਮਾਜ ਭਲਾਈ ਦੇ ਹੋਰ ਵੀ ਕੰਮ ਕੀਤੇ ਜਾ ਰਹੇ ਨੇ। ਜਿੱਦਾਂ ਕਿ ਜੇ ਮੈਂ ਫਿਲੌਰ ਦੀ ਗੱਲ ਕਰਾਂ ਤਾਂ ਫਿਲੌਰ ਦੇ ਵਿੱਚ ਹੀ ਨਗਰ ਦੇ ਨੇੜੇ 2 ਏਕੜ ਜ਼ਮੀਨ ਅਸੀਂ ਸਰਕਾਰ ਨੂੰ ਲੈ ਕੇ ਦਿੱਤੀ ਹੈ। ਉਹ 1 ਕਰੋੜ 10 ਲੱਖ ਰੁਪਏ ਦੀ ਜਿਹੜੀ ਹੈਗੀ ਹੈ, 2 ਏਕੜ ਜ਼ਮੀਨ ਲਈ ਹੈ। ਉਹ ਉੱਥੇ ਆਈਟੀਆਈ ਬਣਾਉਣ ਦਾ ਪ੍ਰੋਗਰਾਮ ਹੈ, ਸਰਕਾਰ ਨਾਲ ਜਿਹੜਾ ਐਮਓਯੂ ਹੋਇਆ ਔਰ ਉਹਦੀ ਬਿਲਡਿੰਗ ਹੁਣ ਸਰਕਾਰ ਬਣਾਏਗੀ। ਜ਼ਮੀਨ ਅਸੀਂ ਲਾ ਕੇ ਦੇ ਦਿੱਤੀ ਹੈ ਔਰ ਉਹਦੇ ਨਾਲ ਇਥੋਂ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਆਈਟੀਆਈ ਦੀ ਸਿਖਲਾਈ ਦੀ ਸਹੂਲਤ ਇੱਥੇ ਮਿਲ ਜੇਗੀ। ਸਾਡੇ ਇਲਾਕੇ ਦੇ ਸਾਰੇ ਲੋਕ ਜਿਹੜੇ ਲੋੜਵੰਦ ਹੋਣਗੇ, ਉਹ ਉੱਥੇ ਆਈਟੀਆਈ ਦੀ ਆਪਣੀ ਐਜੂਕੇਸ਼ਨ ਪ੍ਰਾਪਤ ਕਰ ਸਕਣਗੇ।
ਸਰ, ਜਿੱਦਾਂ ਅੱਜ ਕੋਈ ਇੱਦਾਂ ਦਾ ਪੇਸ਼ੈਂਟ ਰੱਬ ਕਰੇ ਨਾ ਹੀ ਨਿਕਲੇ ਤਾਂ ਵਧੀਆ ਗੱਲ ਆ, ਜੇ ਕੋਈ ਪੇਸ਼ੈਂਟ ਇਦਾਂ ਨਿਕਲਦਾ ਤੇ ਉਹਦੀ ਟ੍ਰੀਟਮੈਂਟ ਦਾ ਕੀ ਹੱਲ ਹੈਗਾ ਸਰ?
ਉਹਦੀ ਟ੍ਰੀਟਮੈਂਟ ਵਾਸਤੇ ਜੋ ਫ੍ਰੀ ਇਲਾਜ ਇੱਥੋਂ ਤਾਂ ਹੋ ਹੀ ਰਿਹਾ ਵਾ, ਉਸ ਤੋਂ ਇਲਾਵਾ ਜੇ ਉਹਨੂੰ ਕੋਈ ਹੋਰ ਵੀ ਜ਼ਰੂਰਤ ਪਈ, ਕੋਈ ਫਾਈਨੈਂਸ਼ੀਅਲ ਹੈਲਪ ਦੀ ਜ਼ਰੂਰਤ ਪਈ, ਤਾਂ ਕੰਪਨੀ ਉਹ ਹੈਲਪ ਕਰਨ ਵਾਸਤੇ ਤਿਆਰ ਹੈ ਔਰ ਅਸੀਂ ਬਿਲਕੁਲ ਉਹਦਾ ਇਲਾਜ ਵਾਸਤੇ ਪੂਰਾ ਯੋਗਦਾਨ ਪਾਵਾਂਗੇ। ਔਰ ਤੁਸੀਂ ਪੁੱਛ ਰਹੇ ਸੀਗੇ ਕਿ ਸਕੂਲ ਵਾਸਤੇ, ਇਹ ਸਕੂਲ ਦੇ ਪਹਿਲਾਂ ਇੱਥੇ ਬਿਲਡਿੰਗ ਬਣਾ ਕੇ ਦਿੱਤੀ ਹੈ। ਅੱਜ ਇੱਥੋਂ ਦੇ ਹਲਕਾ ਇੰਚਾਰਜ ਪ੍ਰੇਮ ਜੀ ਨੇ ਇੱਕ ਆਪਣੀ ਡਿਮਾਂਡ ਰੱਖੀ ਸੀ ਕਿ ਬੱਚਿਆਂ ਦੇ ਵਾਸਤੇ ਡਾਈਨਿੰਗ ਹਾਲ ਇੱਕ ਅੱਛੇ ਲੈਵਲ ਦਾ ਬਣਾ ਕੇ ਦਿੱਤਾ ਜਾਵੇ, ਤਾਂ ਅਸੀਂ ਉਸ ਉੱਤੇ ਬਣਾ ਕੇ ਦੇਵਾਂਗੇ। ਅਸੀਂ ਉਹਦੇ ਤੇ ਪੂਰਾ ਵਿਚਾਰ ਕਰਕੇ ਔਰ ਇਸ ਪ੍ਰੋਜੈਕਟ ਨੂੰ ਅੱਗੇ ਫਿਰ ਕੰਪਲੀਟ ਕਰਾਂਗੇ।
ਦੇਖੋ, ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਅੱਜ ਸੈਫਾਬਾਦ ਪਿੰਡ ਦੇ ਵਿੱਚ ਇੱਕ ਬਹੁਤ ਹੀ ਮਨੁੱਖਤਾ ਤੇ ਮਾਨਵਤਾ ਦੀ ਭਲਾਈ ਦੇ ਲਈ ਇੱਕ ਬਹੁਤ ਵੱਡਾ ਕਾਰਜ ਜਿਹੜਾ ਹੈ, ਵਰਲਡ ਕੈਂਸਰ ਸੈਂਟਰ ਜਿਹੜਾ ਹੈਗਾ, ਪੂਰੇ ਸਮੁੱਚੇ ਸੰਸਾਰ ਦੇ ਵਿੱਚ ਜਿਹੜਾ ਹੈਗਾ ਉਹ ਸਿਹਤ ਚਲਾ ਰਿਹਾ, ਜਿਸ ਦੇ ਸੰਸਥਾਪਕ ਕੁਲਵੰਤ ਸਿੰਘ ਧਾਰੀਵਾਲ ਜੀ ਜਿਹੜੇ ਆ, ਉਹਨਾਂ ਦੀ ਸਮੁੱਚੀ ਟੀਮ ਜਿਹੜੀ ਅੱਜ ਇੱਥੇ ਆਣ ਕੇ ਡਾਕਟਰਾਂ ਦੀ ਬੈਠੀ ਆ, ਉਹ ਫ੍ਰੀ ਜਿਹੜਾ ਹੈਗਾ ਮੈਡੀਕਲ ਚੈੱਕਅਪ ਕਰ ਰਹੇ ਆ ਔਰ ਟੈਸਟ ਕਰ ਰਹੇ ਆ ਤੇ ਉਹ ਉਸ ਨਾਲ ਸੰਬੰਧਿਤ ਜਿਹੜੇ ਹੈਗੇ ਆ ਉਹ ਦਵਾਈਆਂ ਦੇ ਰਹੇ ਆ। ਇਹਦੇ ਟੈਸਟ ਵੀ ਤੁਹਾਨੂੰ ਪਤਾ ਬਹੁਤ ਹੀ ਵੱਡੇ ਮਹਿੰਗੇ ਹੁੰਦੇ ਆ, 10-10, 15-15 ਹਜ਼ਾਰ ਦਾ ਟੈਸਟ ਆ। ਸੋ ਮੈਂ ਤਾਂ ਇੱਕ ਗੱਲ ਕਹੂੰਗਾ ਵੀ ਹਲਕਾ ਵਿਧਾਨ ਸਭਾ ਫਿਲੌਰ ਦੇ ਜਿੰਨੇ ਵੀ ਸਾਡੇ ਸਾਥੀ ਨੇ ਪਿੰਡਾਂ ਦੇ ਵਿੱਚ ਵਸਦੇ, ਆਓ ਇਸ ਕੈਂਪ ਦਾ ਜਿਹੜਾ ਹੈਗਾ ਅੱਜ ਬਹੁਤ ਵੱਡਾ ਲਾਹਾ ਲਓ, ਤਾਂ ਕਿ ਜਿਹੜਾ ਹੈਗਾ ਆ ਆਪਾਂ ਇਸ ਤੋਂ ਜਿਹੜਾ ਹੈਗਾ ਆ ਕੁਝ ਨਾ ਕੁਝ ਜਿਹੜਾ ਗ੍ਰਹਿਣ ਕਰ ਸਕਦੇ। ਦੂਸਰੇ ਪਾਸੇ ਇਸ ਕੈਂਪ ਨੂੰ ਚਾਰ ਚੰਦ ਦੇ ਲਾਉਣ ਦੇ ਲਈ ਜਿਹੜੀ ਸਾਡੀ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਕਰਿਮਕਾ ਫੈਕਟਰੀ ਆ ਜਿਹੜੀ ਮਿਸਿਜ ਵੈਕਟਰ ਜਿਹੜੀ ਰਜਨੀ ਹੈ, ਜਿਸ ਨੂੰ ਸੰਸਥਾਪਕ ਨੇ ਚਲਾਉਂਦੇ ਨੇ, ਔਰ ਅਨੂਪ ਵੈਕਟਰ ਜੀ ਜਿਹੜੇ ਹਨ ਇੱਥੇ ਡਾਇਰੈਕਟਰ ਨੇ, ਔਰ ਬਹੁਤ ਹੀ ਸਤਿਕਾਰ ਸ਼ਖਸੀਅਤ ਜਨਰਲ ਮੈਨੇਜਰ ਜਿਹੜੇ ਹਨ ਜੋਗਿੰਦਰ ਸਿੰਘ ਜੀ, ਉਹ ਇਸ ਇਲਾਕੇ ਦੀ ਬਹੁਤ ਹੀ ਸੇਵਾ ਕਰ ਰਹੇ ਨੇ, ਜਿੱਥੋਂ ਆਪਣਾ ਜਿਹੜਾ ਹੈ ਰੋਜੀ ਰੋਟੀ ਦਾ ਤਲੁਕਾਤ ਹੈ, ਹਰ ਕੋਈ ਕਮਾਉਂਦਾ ਆ, ਪਰੰਤੂ ਇਹ ਫਰਮ ਜਿਹੜੀ ਹੈਗੀ ਆ ਮਨੁੱਖਤਾ ਤੇ ਮਾਨਵਤਾ ਦੀ ਭਲਾਈ ਦੇ ਲਈ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਆ। ਔਰ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਵੀ 1 ਕਰੋੜ 10 ਲੱਖ ਦੀ ਜਿਹੜੀ ਹੈਗੀ ਇਹਨਾਂ ਨੇ ਦਾਨ ਰਾਸ਼ੀ ਦੇ ਕੇ ਤਾਂ ਇੱਥੇ ਜਿਹੜਾ ਹੈਗਾ ITI polytechnic ਦੀ ਸਥਾਪਨਾ ਦੇ ਲਈ ਇੱਕ ਵੱਡਾ ਕਾਰਜ ਕੀਤਾ। ਜਿੱਥੇ ਆਪਾਂ ਖੜ੍ਹੇ ਆ, ਇਹ ਸਰਕਾਰੀ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਨੂੰ ਬਣਾਇਆ। ਔਰ ਮੈਂ ਅੱਜ ਫੇਰ ਨਿਮਾਣਾ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਨੂੰ ਰਿਕੁਐਸਟ ਕੀਤੀ ਆ ਵੀ ਤੁਸੀਂ ਇੱਥੇ ਬੱਚਿਆਂ ਦੇ ਲਈ ਇੱਕ ਡਾਈਨਿੰਗ ਹਾਲ ਜਿਹੜਾ ਇੱਕ ਖਿੱਚ ਦਾ ਕੇਂਦਰ ਬਣੇਗਾ, ਉਹ ਤਿਆਰ ਕਰਾਓ। ਤਾਂ ਆਪਣੇ ਜੋਗਿੰਦਰ ਸਿੰਘ ਨੇ ਉਹ ਵੀ ਭਰੋਸਾ ਦੇ ਦਿੱਤਾ ਆ, ਔਰ ਇਹਨਾਂ ਕੋਲ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਮਾਜ ਸੇਵਾ ਵੱਲੋਂ ਵੱਡੇ ਕਾਰਜ ਜਿਹੜੇ ਲੈਂਦੇ ਰਵਾਂਗੇ। ਸੋ ਅੱਜ ਦੇ ਇਸ ਕੈਂਪ ਤੇ ਮੈਂ ਸਮੂਹ ਹਲਕਾ ਵਿਧਾਨ ਸਭਾ ਫਿਲੌਰ ਦੇ ਲੋਕਾਂ ਨੂੰ ਵਧਾਈ ਵੀ ਦਿੰਦਾ ਆ ਔਰ ਆਸ ਕਰਦਾ ਕਿ ਆਓ ਆਪਾਂ ਇਸ ਕੈਂਪ ਤੋਂ ਅੱਜ ਵੱਧ ਤੋਂ ਵੱਧ ਲਾਹਾ ਲਈਏ। ਔਰ ਫੇਰ ਦੁਬਾਰਾ ਜਿਹੜਾ ਹੈਗਾ ਮੈਂ ਜਿਹੜੇ ਹੈਗਾ ਕਰਿਮਕਾ ਫੈਕਟਰੀ ਦੇ ਸਾਰੇ ਹੀ ਸਟਾਫ ਨੂੰ ਔਰ ਅੱਜ ਦੇ ਕੈਂਪ ਦੇ ਜਿਹੜੇ ਹੈਗਾ ਡਾਕਟਰ ਸਾਹਿਬਾਨ, ਸਾਰੇ ਹੀ ਸਟਾਫ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ, ਔਰ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਰਪੰਚ ਸਾਹਿਬ, ਤੁਹਾਡੇ ਪਿੰਡ ਵਿੱਚ ਕਰਿਮਕਾ ਬ੍ਰੈਡ ਫੈਕਟਰੀ ਦੇ ਸਹਿਯੋਗ ਨਾਲ ਇੱਕ ਜਿਹੜਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਕਾਫੀ ਤਰ੍ਹਾਂ ਦੇ ਚੈੱਕਅਪ ਹੋ ਰਹੀ ਆ। ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਰਿਮਕਾ ਫੈਕਟਰੀ ਦਾ, ਜਿਨ੍ਹਾਂ ਨੇ ਕਿ ਬਹੁਤ ਹੀ ਉਪਰਾਲਾ ਕਰਕੇ ਬਹੁਤ ਵੱਡਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਲਗਾਇਆ ਆ। ਤੇ ਬਹੁਤ ਭਿਆਨਕ ਬਿਮਾਰੀ ਜਿਹੜੀ ਕਿ ਅੱਜ ਕੱਲ੍ਹ ਚੱਲ ਰਹੀ ਕੈਂਸਰ ਦੀ, ਇਹ ਬਹੁਤ ਭਿਆਨਕ ਬਿਮਾਰੀ ਆ। ਇਹਦਾ ਘੱਟ ਤੋਂ ਘੱਟ ਆਪਾਂ ਮੈਕਸਿਮਮ ਚੱਲੀਏ ਤਾਂ 10,000 ਦਾ ਟੈਸਟ ਆ, ਜਿਹੜਾ ਕਿ ਕਰਿਮਕਾ ਫੈਕਟਰੀ ਵੱਲੋਂ ਨੇ ਉਪਰਾਲਾ ਕਰਕੇ ਤਾਂ ਫ੍ਰੀ ਕੈਂਪ ਲਗਵਾਇਆ ਜਾ ਰਿਹਾ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਾਂ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਜਿਹੜਾ ਕਿ ਮੈਡੀਕਲ ਕੈਂਪ ਲਾਇਆ ਇਹਨਾਂ ਨੇ।
ਹੋਰ ਵੀ ਸਹਿਯੋਗ ਕਰਦੇ ਤੁਹਾਡੇ ਨਾਲ ਪਿੰਡ ਵਿੱਚ ਹੋ ਕੇ?
ਬਿਲਕੁਲ ਜੀ, ਹੋਰ ਸਹਿਯੋਗ ਕਰਦੇ ਆ। ਇਹਨਾਂ ਨੇ ਇਸ ਤੋਂ ਪਹਿਲਾਂ ਪ੍ਰਾਇਮਰੀ ਸਕੂਲ ਦੇ ਵਿੱਚ ਤੇ ਇਹਨਾਂ ਨੇ ਕਾਫੀ ਅਰੇਂਜਮੈਂਟ ਕੀਤਾ ਆ। ਪਹਿਲਾਂ ਵੀ ਸਕੂਲ ਇਹਨਾਂ ਨੇ ਕਾਫੀ ਆਪਰੇਟ ਕੀਤਾ ਆ ਤੇ ਤਿੰਨ ਚਾਰ ਕਮਰੇ ਬਣਾਏ ਆ, ਹੋਰ ਦੀਵਾਰ, ਹੋਰ ਕਾਫੀ ਇਹਨਾਂ ਨੇ ਸਹਿਯੋਗ ਦਿੱਤਾ ਆ। ਅੱਗੇ ਤੋਂ ਵੀ ਇਹਨਾਂ ਦਾ ਸਹਿਯੋਗ ਮਿਲ ਰਿਹਾ ਤੇ ਬੱਚਿਆਂ ਵਾਸਤੇ ਇਹਨਾਂ ਨੇ ਇੱਕ ਡਾਈਨਿੰਗ ਟੇਬਲ ਦਾ ਅਰੇਂਜਮੈਂਟ ਕਰ ਰਹੇ ਆ। ਉਹ ਵੀ ਇਹਨਾਂ ਨੇ ਵਾਅਦਾ ਕੀਤਾ ਸਾਡੇ ਨਾਲ ਵੀ ਬਹੁਤ ਜਲਦ ਇਹ ਕਰਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।